ਕੱਲ੍ਹ ਜਿਹੜੀ ਪੰਜਾਬ congress ਕਮੇਟੀ ਵੱਲੋਂ ਸੱਦਾ ਦਿੱਤਾ ਗਿਆ ਸੀ congress ਰੈਲੀ ਵਿੱਚ, ਧਰਨਾ ਸੀ ਜੋ ਲੈਂਡ ਪੂਲਿੰਗ ਵਿੱਚ, ਉਹਦੇ ਵਿੱਚ ਸਰਦਾਰ ਬਲਬੀਰ ਸਿੰਘ ਸਿੱਧੂ ਸਾਬਕਾ ਮੰਤਰੀ ਵੱਲੋਂ ਕੁਝ ਮੇਰੇ ਵਿਰੁੱਧ ਕੋਈ ਟਿੱਪਣੀਆਂ ਕੀਤੀਆਂ ਗਈਆਂ ਸਨ, ਜਿਹਦੇ ਨਾਲ ਮੈਂ ਬਹੁਤ ਹਰਟ ਹੋਇਆ, ਮੇਰਾ ਮਨ ਦੁਖੀ ਹੋਇਆ। ਮੇਰਾ ਜਿਹੜਾ ਵਾ ਜਿਹਦੀ ਮੈਂ ਸ਼ਿਕਾਇਤ ਹਾਈ ਕਮਾਂਡ ਨੂੰ ਵੀ ਕੀਤੀ ਅਤੇ ਤੁਹਾਨੂੰ ਸਾਰਿਆਂ ਨੂੰ ਅੱਜ ਮੈਂ ਖੁੱਲ੍ਹ ਕੇ ਬੋਲਣ ਵਾਸਤੇ ਸੱਦਾ ਦਿੱਤਾ ਸੀ। ਪਰ ਕਿਉਂਕਿ ਮੈਂ ਹਮੇਸ਼ਾ ਨਿਮਰ ਦੀ ਰਾਜਨੀਤੀ ਕੀਤੀ ਆ, ਮੈਂ ਹਮੇਸ਼ਾ ਮੋਹਾਲੀ ਦੇ ਲੋਕਾਂ ਲਈ ਲੜਿਆ, ਮੋਹਾਲੀ ਦੇ ਲੋਕਾਂ ਵਾਸਤੇ ਕੰਮ ਕੀਤਾ ਔਰ ਮੋਹਾਲੀ ਦੇ ਲੋਕ ਮੈਨੂੰ ਪਿਆਰ ਕਰਦੇ ਨੇ। ਮੈਂ congress ਪਾਰਟੀ ਨਾਲ ਹਮੇਸ਼ਾ ਖੜ੍ਹਿਆ। ਉੱਨੀ ਸੌ ਬਾਨਵੇਂ ਤੋਂ ਲੈ ਕੇ ਅੱਜ ਤੱਕ ਮੇਰਾ ਤੇਤੀ ਸਾਲ ਦਾ ਜੋ ਸਫ਼ਰ ਆ, ਉਹ ਮੋਹਾਲੀ ਦੇ ਲੋਕਾਂ ਵਾਸਤੇ, ਮੋਹਾਲੀ ਦੇ ਲੋਕਾਂ ਦੇ ਸਾਹਮਣੇ, ਮੋਹਾਲੀ ਦੇ ਆਮ ਨਾਗਰਿਕਾਂ ਦੇ ਸਾਹਮਣੇ, congress ਹਾਈ ਕਮਾਂਡ ਦੇ ਸਾਹਮਣੇ ਹੈ। ਮੈਂ ਜ਼ਿਲ੍ਹਾ ਯੂਥ congress ਰੋਪੜ ਦਾ ਜਨਰਲ ਸਕੱਤਰ ਰਿਹਾ, ਮੈਂ ਪੰਜਾਬ ਯੂਥ congress ਦਾ ਜਨਰਲ ਸਕੱਤਰ ਰਿਹਾ, ਮੈਂ ਮੋਹਾਲੀ congress ਕਮੇਟੀ ਦਾ ਪ੍ਰਧਾਨ ਰਿਹਾ, ਮੈਂ ਮੋਹਾਲੀ ਡਿਸਟ੍ਰਿਕਟ ਦਾ ਵਾਈਸ ਪ੍ਰਧਾਨ ਰਿਹਾ। ਪਿਛਲੇ ਵੀਹ ਸਾਲਾਂ ਤੋਂ ਮੈਂ ਲਗਾਤਾਰ ਚੋਣਾਂ ਜਿੱਤ ਕੇ ਅੱਜ ਮੈਂ ਡਿਪਟੀ ਮੇਅਰ 'ਤੇ ਸੇਵਾ ਕਰ ਰਿਹਾ। ਅੱਜ ਵੀ ਮੈਂ ਕਈ ਕੇਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜਿਹੜੇ ਮੋਹਾਲੀ ਦੇ ਲੋਕਾਂ ਵਾਸਤੇ ਲੜੇ, ਕਿਉਂਕਿ ਮੈਂ ਪਾਰਟੀ ਦਾ ਇੱਕ ਅਨੁਸ਼ਾਸਨ ਸਿਪਾਹੀ ਹਾਂ। ਮੈਂ ਕਦੀ ਪਾਰਟੀ ਦੇ ਖਿਲਾਫ ਅੱਜ ਤੱਕ ਮੇਰਾ ਰਿਕਾਰਡ ਆ, ਕਈ ਲੋਕੀ ਪਾਰਟੀਆਂ ਛੱਡ ਗਏ, ਕਈ ਲੋਕੀ ਪਾਰਟੀਆਂ ਦੁਬਾਰਾ ਆ ਗਏ ਕਿ ਲੇਕਿਨ ਮੈਂ ਹਮੇਸ਼ਾ ਪਾਰਟੀ ਦਾ ਵਫਾਦਾਰ ਰਿਹਾ। ਅੱਜ ਵੀ ਮੇਰੇ ਕੋਲ ਬਹੁਤ ਕੁਝ ਸੀਗਾ, ਪਰ ਕਿਉਂਕਿ ਮੈਂ ਫਿਰ ਵੀ ਕਿਤੇ ਨਾ ਕਿਤੇ ਪਾਰਟੀ ਦਾ ਅਨੁਸ਼ਾਸਨ ਸਿਪਾਹੀ ਹੋਣ ਦੇ ਨਾਤੇ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਬਕਾਇਦਾ ਤੌਰ 'ਤੇ ਜੋ ਮੈਂ ਸ਼ਿਕਾਇਤ ਭੇਜੀ ਆ, ਉਹਦਾ ਇਨਸਾਫ ਦੇਣ ਵਾਸਤੇ, ਉਹਦਾ ਜਿਹੜਾ ਵਾ ਜਿਹੜਾ ਗੱਲ ਹੋਈ ਆ, ਕੱਲ੍ਹ ਘਟਨਾ ਵਾਪਰੀ ਆ, ਉਹਦੇ ਖਿਲਾਫ ਉਹਦੀ ਬਣਦੀ ਕਾਰਵਾਈ, ਮੈਨੂੰ ਮੇਰਾ ਜਿਹੜਾ ਇਨਸਾਫ ਆ ਉਹ ਦਿੱਤਾ ਜਾਵੇਗਾ। ਕਿਉਂਕਿ ਕੱਲ੍ਹ ਜੋ ਘਟਨਾ ਵਾਪਰੀ ਉਹਦੇ ਨਾਲ ਮੇਰਾ ਮਨ ਬਹੁਤ ਦੁਖੀ ਹੋਇਆ। ਮੇਰਾ ਸ਼ਹਿਰ ਵਿੱਚ ਇੱਕ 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 ਇਮੇਜ ਆ, ਲੋਕ ਮੈਨੂੰ ਪਿਆਰ ਕਰਦੇ ਆ, ਹਾਈ ਕਮਾਂਡ ਮੈਨੂੰ ਪਿਆਰ ਕਰਦੀ ਆ। ਹਾਈ ਕਮਾਂਡ ਮੇਰਾ ਹਮੇਸ਼ਾ ਮੈਨੂੰ ਮਾਣ ਸਨਮਾਨ ਦਿੱਤਾ। ਮੈਨੂੰ ਮ- ਕੈਪਟਨ ਆਪਣਾ ਰਾਜਾ ਵੜਿੰਗ ਸਾਹਿਬ ਨੇ, ਪ੍ਰਤਾਪ ਬਾਜਵਾ ਨੇ ਹਮੇਸ਼ਾ ਸਨਮਾਨ ਦਿੱਤਾ। ਸੁੱਖੀ ਰੰਧਾਵਾ ਹੋਏ, ਮਨੀਸ਼ ਤਿਵਾੜੀ ਜੀ ਮੇਰੇ ਘਰੋਂ ਹੋ ਕੇ ਗਏ ਨੇ, ਭਾਵੇਂ ਵਿਜੇਂਦਰ ਸਿੰਗਲਾ ਜੀ ਹੋਣ, ਭਾਵੇਂ ਚਰਨਜੀਤ ਚੰਨੀ ਹੋਵੇ, ਸਾਰਿਆਂ ਵੱਲੋਂ। ਔਰ ਮੈਨੂੰ ਹੁਣ ਵੀ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਵੱਲੋਂ ਦੋ ਹਲਕਿਆਂ ਨਵਾਂ ਸ਼ਹਿਰ ਅਤੇ ਬਲਾਚੌਰ ਦਾ ਐਜ ਏ ਅਬਜ਼ਰਵਰ, ਜਿਹੜਾ ਰਾਹੁਲ ਗਾਂਧੀ ਦੀ ਸੋਚ ਆ ਭਈ congress ਨੂੰ ਸੰਗਠਨ ਨੂੰ ਮਜ਼ਬੂਤ ਕਰਨਾ, ਉਹਦੇ ਵਾਸਤੇ ਮੈਂ ਕੰਮ ਕਰ ਰਿਹਾ। ਉੱਥੇ ਮੇਰੀ ਜ਼ਿੰਮੇਵਾਰੀ ਲਾਈ ਆ। ਮੋਹਾਲੀ ਹਲਕੇ ਵਿੱਚ ਵੀ ਮੈਂ ਪਿੰਡ ਪਿੰਡ ਜਾ ਰਿਹਾ, ਮੋਹਾਲੀ ਹਲਕੇ ਦੇ ਸ਼ਹਿਰ ਦੇ ਵਿੱਚ ਵਾਰਡ ਵਾਰਡ ਜਾ ਰਿਹਾ। ਹਰ congress ਪਾਰਟੀ ਦੀ ਮਜ਼ਬੂਤੀ ਵਾਸਤੇ, ਵੀਹ ਸੌ ਸਤਾਈ ਵਿੱਚ congress ਪਾਰਟੀ ਦੀ ਸਰਕਾਰ ਬਣਾਉਣ ਵਾਸਤੇ ਮੈਂ ਕੰਮ ਕਰ ਰਿਹਾ। ਪਰ ਕਿਉਂਕਿ ਅੱਜ ਜੋ ਮੈਂ ਬੋਲਣਾ ਚਾਹੁੰਦਾ ਸੀ ਜਾਂ ਜੋ ਮੇਰੀ ਗੱਲ ਸੀ, ਉਹਦੇ ਲਈ ਮੈਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਣਾ, ਕਿਉਂਕਿ ਉਹਦੇ 'ਚ ਪ੍ਰਧਾਨ ਜੀ ਦਾ ਹੁਣ ਇੰਟਰਫੀਰੈਂਸ ਹੋ ਗਿਆ। ਪ੍ਰਧਾਨ ਜੀ ਵੱਲੋਂ ਮੈਨੂੰ ਅੱਜ ਆਦੇਸ਼ ਦਿੱਤੇ ਗਏ ਨੇ ਭਈ ਮੈਂ ਜਾਂ ਹਾਈ ਕਮਾਂਡ ਹੋਰ ਦੇ ਜਿਹੜੇ ਨੇ ਵੀ ਪੰਜਾਬ ਪ੍ਰਦੇਸ਼ congress ਕਮੇਟੀ ਦੇ ਆਫਿਸ ਬੇਅਰਰ ਨੇ, ਉਹਨਾਂ ਵੱਲੋਂ ਮੈਨੂੰ ਇਹ ਇਹ ਗੱਲ ਕੀਤੀ ਗਈ ਹੈ ਵੀ ਤੂੰ ਕੋਈ ਗੱਲ ਹਾਲੇ ਇਸ ਗੱਲ ਕੇ ਨਹੀਂ ਕਰਨੀ। ਪ੍ਰਧਾਨ ਜੀ ਵੱਲੋਂ ਪਾਰਲੀਮੈਂਟ ਸੈਸ਼ਨ ਹੋਣ ਕਰਕੇ ਅੱਜ ਉਹ ਦਿੱਲੀ ਨੇ, ਚੰਡੀਗੜ੍ਹ ਆਉਣਗੇ, ਮੈਨੂੰ ਪੂਰਾ ਇਨਸਾਫ ਜਿਹੜਾ ਵਾ ਉਹ ਦਿੱਤਾ ਜਾਵੇਗਾ। ਔਰ ਮੈਂ ਅੱਜ ਉਹਨਾਂ ਦੀ ਗੱਲ ਵੱਡੀ ਕਰਦਾ ਹੋਇਆ, ਕਿਉਂਕਿ ਮੈਂ ਕਦੀ ਵੀ ਪਾਰਟੀ ਤੋਂ ਬਾਹਰ ਚੱਲ ਕੇ ਨਹੀਂ ਚੱਲਿਆ, ਪਰ ਪ੍ਰਧਾਨ ਤੋਂ ਵੱਡਾ ਜਿਹੜਾ ਉਹ ਕੋਈ ਨਹੀਂ ਹੁੰਦਾ। ਪ੍ਰਧਾਨ ਦੇ ਜੋ ਆਦੇਸ਼ ਦੇਣਗੇ, ਦੇਖੋ ਪ੍ਰਧਾਨ ਸਾਹਿਬ ਮੈਨੂੰ ਹਮੇਸ਼ਾ ਜਿਹੜਾ ਵਾ ਇੱਕ ਵੱਡਾ ਭਰਾ ਵਾਂਗੂ ਮਾਣ ਦਿੰਦੇ ਨੇ। ਔਰ ਉਹਨਾਂ ਨੇ, ਰਾਜਾ ਵੜਿੰਗ ਨੇ ਮੈਨੂੰ ਪਹਿਲਾਂ ਭਾਵੇਂ ਬਲਾਚੌਰ ਦੀ ਚੋਣ ਸੀ, ਆਪਣਾ ਨਵਾਂ ਸ਼ਹਿਰ ਜਲੰਧਰ ਦੀ ਚੋਣ ਸੀ, ਭਾਵੇਂ ਉਹ ਹਰਿਆਣਾ ਦੀ ਚੋਣ ਸੀ, ਭਾਵੇਂ ਉਹ ਦਿੱਲੀ ਦੀ ਚੋਣ ਸੀ, ਭਾਵੇਂ ਉਹ ਚੱਬੇਵਾਲ ਦੀ ਚੋਣ ਸੀ, ਸਾਰੀਆਂ ਚੋਣਾਂ ਵਿੱਚ ਮੇਰੀ ਉਹਨਾਂ ਨੇ ਸਮੇਂ-ਸਮੇਂ 'ਤੇ ਡਿਊਟੀ ਲਾਉਂਦੇ ਰਹੇ ਨੇ। ਸਮੇਂ-ਸਮੇਂ 'ਤੇ ਵਾ ਮੈਨੂੰ ਮਾਣ ਸਨਮਾਨ ਪਾਰਟੀ ਜਿਹੜੀ ਹੈ ਦਿੰਦੀ ਹੈ। ਔਰ ਅੱਜ ਸ਼ਹਿਰ ਵਿੱਚ ਵੀ ਔਰ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਮੋਹਾਲੀ ਦੇ, ਮੈਨੂੰ ਕਈ ਕੌਂਸਲਰ ਸਾਹਿਬਾਨ ਦੇ ਫੋਨ ਆਏ ਨੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਜਿਹਦੇ ਨਾਲ ਪਾਰਟੀ 'ਚ ਕੋਈ ਗੱਲ ਹੋਵੇ। ਮੈਨੂੰ ਮੋਹਾਲੀ ਦੇ ਕਈ ਹੋਰ ਸੱਜਣਾ ਦੇ ਜਿਹੜੇ ਆ ਫੋਨ ਆ ਉਹ ਵੀ ਆਏ ਨੇ। ਮੈਂ ਸਾਰਿਆਂ ਦੀ ਬੇਨਤੀ ਨੂੰ ਮੰਨਦਾ ਹੋਇਆ ਮੈਂ ਅੱਜ ਸਿਰਫ ਆਪਣੀ ਗੱਲ ਹਾਈ ਕਮਾਂਡ ਤੱਕ ਜਿਹੜੀ ਹੈ ਭੇਜੀ ਆ। ਉਹ ਪ੍ਰਧਾਨ ਜੀ ਨੇ ਮੈਨੂੰ ਵਿਸ਼ਵਾਸ ਦਵਾਇਆ ਵੀ ਮੇਰੇ ਨਾਲ ਜਿਹੜੀ ਗੱਲ ਆ ਉਹ ਤੇਰੇ ਨਾਲ ਕੋਈ ਧੱਕਾ ਨਹੀਂ ਹੋਵੇਗਾ, ਤੇਰੀ ਗੱਲ ਜਿਹੜੀ ਆ ਉਹ ਕੋਈ ਉਹ ਗੱਲ ਨਹੀਂ ਹੋਵੇਗੀ ਆਪਣਾ। ਉਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਧੰਨਵਾਦੀ ਹਾਂ। ਜੇ ਮੈਨੂੰ ਨਾ ਇਨਸਾਫ ਮਿਲਿਆ, ਮੈਂ ਫਿਰ ਦੁਬਾਰਾ ਜਿਹੜੀ ਗੱਲ ਆ ਜਾਂ ਜਾਂ ਮੇਰੀ ਜਿਹੜੀ ਤਸੱਲੀ ਨਾ ਕਰਾਈ ਗਈ, ਮੇਰੇ ਕੋਲ ਬਹੁਤ ਕੁਝ ਹੈ ਬੋਲਣ ਵਾਸਤੇ, ਪਰ ਮੈਂ ਕੋਈ ਇਹੋ ਜਿਹੀ ਗੱਲ ਜਿਹੜੀ ਆ ਉਹ ਨਹੀਂ ਕਰਨੀ ਚਾਹੁੰਦਾ ਜਿੰਨਾ ਇਹਨਾਂ ਚੋਣਾਂ 'ਚ ਕੋਈ ਵਿਰੋਧੀ ਮੇਰਾ ਫਾਇਦਾ ਉਠਾ ਸਕਣ, ਵਿਰੋਧੀ ਕੋਈ ਇਸ ਗੱਲ ਨੂੰ ਜਿਹੜਾ ਚੱਕ ਸਕਣ। ਉਹਦੇ ਕਰਕੇ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਆਉਣ 'ਚ ਜਿਹੜਾ ਤੁਸੀਂ ਆਏ ਹੋ ਉਹਦੇ ਲਈ ਧੰਨਵਾਦ ਕਰਨਾ ਔਰ ਤੁਹਾਡੇ ਕੋਲ ਮਾਫੀ ਮੰਗਣਾ ਵੀ ਜਿਹੜੀ ਗੱਲ ਅੱਜ, ਕਿਉਂਕਿ ਮੈਂ ਪਾਰਟੀ ਦੇ ਪ੍ਰਧਾਨ ਜੀ ਦਾ ਔਰ ਉਹਨਾਂ ਸੀਨੀਅਰ ਲੀਡਰਸ਼ਿਪ ਦਾ ਜੋ ਮੈਨੂੰ ਆਦੇਸ਼ ਹੋਇਆ ਉਹਦੇ ਮੁਤਾਬਕ ਮੈਂ ਅੱਜ ਤੁਹਾਡੇ ਨਾਲ ਇੰਨੀ ਗੱਲ ਜਿਹੜੀ ਆ ਕਰਾਂਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਹੋਈ ਸਾਹਿਬ, ਕਿੰਨਾ ਸਮਾਂ ਇੰਤਜ਼ਾਰ ਕਿੰਨਾ ਸਮਾਂ ਕਰੋਗੇ? ਕੋਈ ਗੱਲਬਾਤ ਹੋਈ ਹੈ ਕਿ
ਵੇਖੋ, ਗੱਲ ਪ੍ਰਧਾਨ ਜੀ ਜਦੋਂ ਸੈਸ਼ਨ ਨਾਲ ਪ੍ਰਧਾਨ ਜੀ ਜਦੋਂ ਆਉਣਗੇ ਉਦੋਂ ਹੀ ਉਹਨਾਂ ਕਿਹਾ ਮੈਂ ਆਣ ਕੇ ਤੈਨੂੰ ਸਾਥ
ਕਿਸ ਤਰੀਕੇ ਦੀ ਕਾਰਵਾਈ ਕਿਸ ਤਰੀਕੇ ਦੀ ਚਾਹੁੰਦੇ ਹੋ?
ਪਾਰਟੀਆਂ ਕਹਿ ਰਹੀਆਂ।
congress ਵਿੱਚ ਆਪਸੀ ਕਾਟੋ ਕਲੇਸ਼ ਜਿਹੜਾ ਜ਼ਿਆਦਾ ਚੱਲ ਰਿਹਾ।
ਚਲੋ ਉਹ ਗੱਲ ਹਰ ਪਾਰਟੀ ਹਰ ਪਾਰਟੀ 'ਚ ਇਹੋ ਜਿਹੀ ਗੱਲ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਧੜੇਬੰਦੀਆਂ ਚਾਰ ਤੋਂ ਪੰਜ ਧੜੇਬੰਦੀਆਂ ਦੀਆਂ ਬਣ ਚੁੱਕੀਆਂ ਨੇ।
ਜੋ ਪਾਰਟੀ ਪ੍ਰਧਾਨ ਜੀ ਸਭ ਕੁਝ ਸਮਾਂ ਆਉਂਦਾ, ਹਰ ਚੀਜ਼ ਦਾ ਬੜਾ ਸਮਾਂ ਪਿਆ, ਹਰ ਸਾਰੀਆਂ ਚੀਜ਼ਾਂ ਹੋਣਗੀਆਂ। ਪਰ ਅੱਜ ਜਿੰਨੀ ਗੱਲ ਕੱਲ੍ਹ ਹੋਈ ਸੀ ਉਹ ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਆ ਗਈ ਆ। ਪਾਰਟੀ ਹਾਈ ਕਮਾਂਡ ਨੂੰ ਸਾਰੀ ਗੱਲ ਦੱਸ ਦਿੱਤੀ ਆ। ਪਾਰਟੀ ਹਾਈ ਕਮਾਂਡ ਦੇ ਆਦੇਸ਼ ਦੇ ਉੱਤੇ ਕਈ ਗੱਲਾਂ ਜਿਹੜੀਆਂ ਨੇ ਉਹ ਪਾਰਟੀ ਅਨੁਸ਼ਾਸਨ ਵਿੱਚ ਰਹਿਣਾ ਪੈਂਦਾ। ਪਾਰਟੀ ਜੋ ਜੇ ਨਹੀਂ ਕਾਰਵਾਈ ਕਰੀ, ਮੈਂ ਤੇ ਓਪਨ ਆ, ਸਭ ਖੁੱਲ੍ਹਾ।
ਕੀ ਗੱਲ ਗੱਲ ਹੋਈ ਕੀ ਹੈ ਜੀ? ਮਤਲਬ ਕੀ ਗੱਲ ਹੋਈ ਆ?
ਬੇਦੀ ਸਾਹਿਬ, ਗੱਲ ਤੁਹਾਨੂੰ ਪਰਸਨਲ ਤੌਰ ਤੇ ਕਹੀ ਗਈ ਆ, ਪਾਰਟੀ ਤੌਰ ਤੇ ਕਹੀ ਗਈ ਆ, ਕੀ ਕਿਹਾ ਗਿਆ ਤੁਹਾਨੂੰ, ਤੁਹਾਨੂੰ ਚੁਭੀ ਆ ਗੱਲ?
ਮਾੜਾ ਜਿਹਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਬੁਲਾਈ ਹੈਗੀ ਆ, ਕਿਉਂਕਿ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਬੁਲਾਈ ਆ, ਕੋਈ ਮੁੱਦਾ ਤਾਂ ਹੋਊਗਾ ਨਾ, ਕੀ ਗੱਲ ਕੀ ਹੋਈ ਹੈ ਕੋਈ?
ਕੱਲ੍ਹ ਮੇਰੇ ਖਿਲਾਫ ਕੋਈ ਮੇਰੇ ਖਿਲਾਫ ਉਹਨਾਂ ਵੱਲੋਂ ਕਮੈਂਟ ਬੋਲੇ ਗਏ ਸਨ, ਜਿਹਦੇ ਜਿਹਦਾ ਕਿ ਹੈਂ ਸਿੱਧੂ ਸਾਹਿਬ ਵੱਲੋਂ।
ਕਿਹਦੇ ਵੱਲੋਂ ਬੋਲਿਆ ਗਿਆ ਸਰ? ਕਿਸ ਵੱਲੋਂ ਬੋਲਿਆ ਗਿਆ ਸਰ?
ਮੈਂ ਇਸ ਗੱਲ ਨੂੰ ਕੋਈ ਗੱਲ ਨਹੀਂ, ਸਿੱਧੂ ਸਾਹਿਬ ਬੋਲੇ ਗਏ ਹਾਂ, ਪਰ ਚਲੋ ਉਹ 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 ਬੋਲ ਗਏ ਉਸ ਲਹਿਜੇ 'ਚ। ਪ੍ਰਧਾਨ ਜੀ ਨੇ ਉਹਨਾਂ ਨੂੰ ਕਿਹਾ, ਮੈਨੂੰ ਕਿਹਾ ਵੀ ਕੋਈ ਜਿਹੜੀ ਗੱਲ ਜੋ ਕੋਈ ਗੱਲ ਹੋਈ ਆ ਪਾਰਟੀ ਅੰਦਰ ਬੈਠ ਕੇ ਆਪਾਂ ਇਸ ਮਸਲੇ ਦਾ ਹੱਲ ਕਰਾਂਗੇ। ਪ੍ਰਧਾਨ ਜੀ ਦੀ ਮੈਂ ਆਦੇਸ਼ਾਂ ਦੀ ਪਾਲਣਾ ਕਰਦੇ ਉਹਨਾਂ ਦੀ ਵੇਟ ਕਰਾਂਗਾ। ਪ੍ਰਧਾਨ ਜੀ ਜੋ ਕਹਿਣਗੇ ਤੇ ਨਹੀਂ ਤੇ ਇਹ ਮੌਕਾ ਫਿਰ ਤੁਹਾਨੂੰ ਦੇ ਦਿਆਂਗੇ। ਜੇ ਕੋਈ ਨਾ ਮੈਨੂੰ ਇਨਸਾਫ ਮਿਲਿਆ, ਨਾ ਗੱਲ ਹੋਈ, ਕਿਉਂਕਿ ਮੈਂ ਪਾਰਟੀ ਦਾ ਤੋਂ ਵੀ ਕਦੀ ਬਾਹਰ ਜਿਹੜਾ ਜਾਣ ਵਾਲਾ ਨਹੀਂ। ਪਾਰਟੀ ਸਭ ਤੋਂ ਵੱਡੀ ਆ, ਪਾਰਟੀ ਤੋਂ ਕੋਈ ਵੱਡਾ ਨਹੀਂ। ਔਰ ਜਿਹੜੀ ਇਹ ਕੱਲ੍ਹ ਫੰਕਸ਼ਨ ਸੀ, ਇਹ ਵੀ ਕੋਈ ਕਿਸੇ ਦਾ ਨਿੱਜੀ ਫੰਕਸ਼ਨ ਨਹੀਂ ਸੀ, ਇਹ ਪੰਜਾਬ ਪ੍ਰਦੇਸ਼ congress ਦਾ ਫੰਕਸ਼ਨ ਸੀ। ਪੰਜਾਬ ਦੀ ਸਾਰੀ ਲੀਡਰਸ਼ਿਪ, ਜਿਹਦੇ 'ਚ ਮਹਿਲਾ congress ਹੋਵੇ, ਭਾਵੇਂ ਯੂਥ congress ਹੋਵੇ, ਭਾਵੇਂ ਐਨ ਐਸ ਯੂ I ਹੋਵੇ, ਭਾਵੇਂ ਓ ਬੀ ਸੀ ਹੋਵੇ, ਸਾਰਿਆਂ ਸੰਗਠਨਾਂ ਤੋਂ ਸਾਰੇ ਲੀਡਰਸ਼ਿਪ, ਸਾਬਕਾ ਮੰਤਰੀ, ਸਾਰੇ ਸਾਹਿਬਾਨ ਇੱਥੇ ਆਏ ਸਨ ਔਰ ਉਹਨਾਂ ਨੇ ਸਾਰਿਆਂ ਨੂੰ ਉੱਥੇ ਸੰਬੋਧਨ ਕੀਤਾ ਸੀ। ਔਰ ਉਹਦੇ 'ਚ ਮੈਂ ਵੀ ਮੇਰੇ ਸਾਰੇ ਸਾਥੀ ਮੇਰੇ ਸਾਰੇ ਸਾਥੀਆਂ ਦਾ ਮੈਂ ਧੰਨਵਾਦੀ ਹਾਂ, ਮੋਹਾਲੀ ਹਲਕੇ ਦੇ ਪਿੰਡਾਂ ਦੇ ਲੋਕ ਵੀ ਜਿਹੜੇ ਜਿਹਨਾਂ
ਸਰ, ਪਿਛਲੇ ਲੰਬੇ ਸਮੇਂ ਤੋਂ ਦੇਖਿਆ ਜਾ ਰਿਹਾ ਕਿ Balbir sidhu ਦਾ ਕੋਈ ਵੀ ਫੰਕਸ਼ਨ ਹੋਇਆ ਹੈ, ਜ਼ਿਲ੍ਹੇ ਲੈਵਲ ਦਾ ਕੋਈ ਵੀ ਅਹ, ਹਲਕੇ ਲੈਵਲ ਦਾ ਹੋਏ, ਉੱਥੇ ਤੁਹਾਡੀ ਸ਼ਿਰਕਤ ਅਹ, ਨਹੀਂ ਹੁੰਦੀ, ਜਾਂ ਜਿੱਥੇ ਤੁਹਾਡੀ ਸ਼ਿਰਕਤ ਹੋਏ ਉੱਥੇ ਸਿੱਧੂ ਸਾਹਿਬ ਦੀ ਨਹੀਂ ਹੁੰਦੀ।
ਚਲੋ ਇਹ ਗੱਲ ਪਤਾ ਕੀ ਹੈ, ਇਹ ਹਰ ਇੱਕ ਦਾ ਆਪੋ ਆਪਣੇ ਪ੍ਰੋ- ਪ੍ਰੋਗਰਾਮ, ਹਰ ਇੱਕ ਦੇ ਹਲਕੇ 'ਚ ਜਾਣਾ ਹੁੰਦਾ, ਮੈਂ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ। ਉਹਨਾਂ ਦੇ ਵੀ ਜਿਹੜੇ ਜਿਹੜੇ ਪਾਰਟੀ ਦੇ ਪ੍ਰੋਗਰਾਮ, ਜੇ ਪੰਜਾਬ ਪ੍ਰਦੇਸ਼ ਦੇ ਪ੍ਰੋਗਰਾਮ ਹੁੰਦੇ ਉੱਥੇ ਮੈਂ ਜਾਂਦਾ। ਜੇ ਕੋਈ ਨਿੱਜੀ ਪ੍ਰੋਗਰਾਮ ਮੈਂ ਮੇਰਾ ਹੁੰਦਾ ਤੁਹਾਡਾ, ਤੁਸੀਂ ਕੋਈ ਆਪਣੇ ਨਿੱਜੀ ਕਰੋਗੇ ਤਾਂ ਉੱਥੇ ਤੁਸੀਂ ਜਾਓਗੇ। ਜੇ ਉਹਨਾਂ ਜਿਹੜੇ ਆਪਣੇ ਹਰ ਲੀਡਰ ਨਿੱਜੀ ਪ੍ਰੋਗਰਾਮ ਆਪੋ ਆਪਣੀ ਥਾਂ ਜਾਂਦੇ ਨੇ, ਉਹ ਵੀ ਜਾਂਦੇ ਨੇ, ਉਹਨਾਂ ਦਾ ਹੱਕ ਆ ਜਾਣ ਦਾ ਪਾਰਟੀ ਦੇ। ਚਲੋ ਉਹ ਮੇਰਾ ਵੀ ਹੱਕ ਆ, ਮੈਂ ਜਿੱਥੇ ਮਰਜ਼ੀ ਜਾਂਦਾ ਵਾਂ, ਜਿੱਥੇ ਮੈਂ ਜਾਵਾਂ, ਔਰ ਮੈਂ ਆਪਣੇ ਸਾਥੀਆਂ ਨੂੰ ਨਾਲ ਖੜਨਾ ਵਾ, ਸਾਥੀਆਂ ਨੂੰ ਮਿਲਣਾ ਵਾ, ਮੁਹੱਲੇ ਦੇ ਲੋਕਾਂ ਨੂੰ ਮਿਲਣਾ, ਮੁਹੱਲੇ ਦੇ ਲੋਕਾਂ ਦੇ ਮੁੱਦੇ ਚੱਕਣਾ, congress ਦੀ ਮਜ਼ਬੂਤੀ ਲਈ ਕੰਮ ਕਰਨਾ।